ਹਾਂਜੀ ਦੋਸਤੋ, YOUNG FARMER ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੁਲਾਕਾਤ ਕਰਾਵਾਂਗੇ ਤੁਹਾਡੀ ਇੱਕ ਨੌਜਵਾਨ Bakri Palak ਦੇ ਨਾਲ, ਜਿਹੜਾ ਕਿ ਥੋੜੇ ਹੀ ਸਮੇਂ ਦੇ ਵਿੱਚ ਬਹੁਤ ਹੀ ਸੋਹਣੇ ਜਾਨਵਰ ਆਪਣੇ ਫਾਰਮ ਦੇ ਵਿੱਚ ਤਿਆਰ ਕਰ ਚੁੱਕਿਆ। ਤੇ ਬਾਈ ਦੀ ਕਹਾਣੀ ਜਿਹੜੀ ਕਿਵੇਂ ਦੀ ਹੈਗੀ ਆ, ਕਿਵੇਂ ਸਫ਼ਰ ਦੀ ਸ਼ੁਰੂਆਤ ਹੋਈ, ਬਾਈ ਨੇ ਦੱਸਿਆ ਕਿ ਸਾਡੇ ਨਾਲ ਠੱਗੀਆਂ ਵੀ ਬਹੁਤ ਵੱਜੀਆਂ, ਪਰ ਅਸੀਂ ਲਗਾਤਾਰ ਇਸ ਕੰਮ ਤੇ ਮਿਹਨਤ ਕਰਦੇ ਰਹੇ ਤੇ ਅੱਜ ਨਤੀਜਾ ਤੁਹਾਡੇ ਸਾਹਮਣੇ ਆ। ਬਾਈ ਦੇ ਫਾਰਮ ਦੇ ਵਿੱਚ ਬਹੁਤ ਸੋਹਣੇ ਬਰੀਡਰ ਨੇ, ਚੰਗੀਆਂ ਬੱਕਰੀਆਂ ਬਾਈ ਹੋਰੀ ਤਿਆਰ ਕਰ ਰਹੇ ਨੇ। ਆਜੋ ਗੱਲਬਾਤ ਕਰਾਉਣੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਜੀ ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਹਾਂਜੀ ਬਾਈ ਜੀ ਠੀਕ ਠਾਕ ਹੈ ਜੀ। ਮੈਂ
ਤੇ ਬਾਈ ਜੀ ਪਹਿਲਾਂ ਤਾਂ ਸਵਾਗਤ ਆ ਆਪਣੇ ਚੈਨਲ YOUNG FARMER ਤੇ।
ਹਾਂਜੀ,
ਤੇ ਆਪਣੇ ਬਾਰੇ ਦੱਸ ਦਿਓ ਜੀ, ਆਪਣਾ ਨਾਮ, ਪਿੰਡ ਤੇ ਆਪਾਂ ਕਿੱਥੇ ਖੜੇ ਹਾਂ
ਨਾਮ ਮੇਰਾ ਹੈਗਾ ਜੀ ਰਮਨਦੀਪ ਸਿੰਘ ਬਰਾੜ ਜੀ।
ਜੀ।
ਪਿੰਡ ਸਾਡਾ ਮੈਨੂੰ ਮਾਨੂਕਾ ਗਿੱਲ ਹੈ ਜੀ।
ਹਾਂਜੀ ਬਾਈ।
ਅਤੇ ਮੋਬਾਇਲ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਪੰਦਰਾਂ ਜ਼ੀਰੋ ਨੌ ਹਜ਼ਾਰ ਨੌ।
ਬਾਈ ਜੀ ਬੱਕਰੀ ਪਾਲਣ ਦੀ ਸ਼ੁਰੂਆਤ ਕਿਵੇਂ ਹੋਈ, ਕਿੱਥੋਂ ਆਈਡੀਆ ਆਇਆ ਸੀਗਾ, ਕਦੋਂ ਤੋਂ ਆਪਾਂ ਇਸ ਕੰਮ ਦੇ ਵਿੱਚ ਆਏ ਹਾਂ?
ਬੱਕਰੀ ਪਾਲਣ ਦਾ ਵੀ ਸ਼ੌਂਕ ਹੀ ਸੀ ਮੈਨੂੰ ਬਾਈ, ਛੋਟੇ ਹੁੰਦੇ ਹੀ ਸ਼ੌਂਕ ਸੀ ਵੀ ਬੱਕਰੀ ਰੱਖਣੇ, ਬਰੀਡਰ ਸਾਹਮਣੇ ਨਾ ਬਣਾਉਣਾ ਆਪਦਾ।
ਅੱਛਾ, ਹਾਂਜੀ।
ਹਾਂਜੀ,
ਤੇ ਕਿੰਨੇ ਸਾਲ ਹੋ ਗਏ ਬਾਈ ਸ਼ੁਰੂ ਕੀਤੇ ਨੂੰ?
ਮੈਨੂੰ ਘੱਟੋ ਘੱਟ ਹੋ ਗਏ ਸੱਤ ਅੱਠ ਸਾਲ ਹੋ ਗਏ ਜੀ ਸ਼ੁਰੂ ਕਰੇ ਨੂੰ।
ਸੱਤ ਅੱਠ ਸਾਲ।
ਹਾਂਜੀ, ਬਾਕੀ ਮੈਂ YouTube 'ਤੇ ਅੱਜ ਹੀ ਲਾਈਵ ਹੋਇਆ ਜੀ, ਅੱਗੇ ਕਿਤੇ YouTube।
ਠੀਕ ਹੈ ਬਾਈ, ਠੀਕ ਹੈ। ਬਾਈ ਦੀ ਪਹਿਲੀ ਵੀਡੀਓ ਆ ਬਾਈ ਅੱਜ ਹੈ ਨਾ, ਬੱਕਰੀਆਂ ਦੀ ਬਾਈ ਦੀ ਪਹਿਲੀ ਵੀਡੀਓ ਆ ਤੇ ਬਾਈ ਹੋਰਾਂ ਦਾ ਸੋਹਣਾ ਕੰਮ ਆ ਹਨਾ।
ਹਾਂਜੀ,
ਬਾਈ ਜਦੋਂ ਪਹਿਲੀ ਵਾਰੀ ਬੱਕਰੀ ਪਾਲਣ ਚ ਆਏ ਸੀ, ਪਹਿਲਾਂ ਨਗ ਕਿੱਥੋਂ ਲੈ ਕੇ ਆਏ ਸੀ, ਕੀ ਲਿਆ ਸੀ ਪਹਿਲਾਂ?
ਬੱਕਰੀ ਲੈ ਕੇ ਆਏ ਸੀ ਜੀ ਫਾਜ਼ਿਲਕਿਆਂ ਤੋਂ ਮੈਂ ਜੀ।
ਅੱਛਾ ਬਾਈ।
ਉਹਨਾਂ ਨੇ ਮੈਨੂੰ ਦੱਸਿਆ ਸੀ ਤਿੰਨ ਮਹੀਨਿਆਂ ਦੀ ਗੱਭਣ ਜੀ, ਆ ਕੇ ਉਹ ਖਾਲੀ ਨਿਕਲ ਗਈ।
ਹਾਂਜੀ।
ਮੈਂ ਲਾ ਕੇ ਆਇਆ ਸੀ ਪੱਚੀ ਹਜ਼ਾਰ ਰੁਪਈਏ ਦੀ ਬੱਕਰੀ ਲੈ ਕੇ ਆਇਆ ਸੀ ਉਦੋਂ, ਉਸ ਟਾਈਮ 'ਤੇ ਤਿੰਨ ਮਹੀਨਿਆਂ ਦੀ ਕਹਿ ਕੇ ਦਿੱਤੀ ਸੀ ਗੱਭਣ।
ਅੱਛਾ, ਤਿੰਨ ਮਹੀਨੇ ਦੀ ਕਹਿ ਕੇ ਵੀ ਖਾਲੀ ਨਿਕਲੀ। ਅੱਛਾ।
ਉਦੋਂ ਮੈਂ ਨਵਾਂ ਸੀਗਾ, ਮੈਨੂੰ ਨਹੀਂ ਪਤਾ ਸੀਗਾ, ਮੈਂ ਲੈ ਲਈ ਸੀ ਜੀ।
ਹੂੰ,
ਅਤੇ ਉਸ ਤੋਂ ਬਾਅਦ ਉਹਨਾਂ ਆਖੀ ਖਾਲੀ ਨਿਕਲ ਗਈ ਆ ਕੇ। ਮੈਂ ਫਿਰ ਹੌਸਲਾ ਨਹੀਂ ਛੱਡਿਆ, ਮੈਂ ਕਿਹਾ ਕੋਈ ਚੱਕਰ ਨਹੀਂ, ਉਹਦੀ ਮ ਠੱਗੀ ਵਾਲੇ ਨੇ ਠੱਗੀ ਮਾਰਤੀ, ਕੋਈ ਚੱਕਰ ਨਹੀਂ, ਮੈਂ ਕਿਹਾ।
ਠੀਕ। ਹਾਂਜੀ, ਜਿਵੇਂ ਆਪਾਂ ਗੱਲਾਂ ਕਰੀ ਜਾਂਦੇ ਸੀ, ਉਦੋਂ ਬਾਅਦ ਚ ਵੀ ਠੱਗੀਆਂ ਵੱਜੀਆਂ ਫਿਰ?
ਹਾਂਜੀ, ਤਾਂ ਮੈਂ ਉਹ ਬੱਕਰੀ ਮੇਰੇ ਕੋਲ ਹਜੇ ਵੀ ਹੈਗੀ ਆ। ਹਾਂਜੀ, ਬਹੁਤ ਠੱਗੀਆਂ ਵੱਜੀਆਂ ਜੀ, ਫਿਰ ਵੀ ਮੈਂ ਹੌਸਲਾ ਨਹੀਂ ਛੱਡਿਆ, ਮੈਂ ਕਿਹਾ ਵੀ ਕਾਮਯਾਬ ਤਾਂ ਹੋਣਾ ਹੋਣਾ ਹੀ ਹੈ ਜੀ।
ਠੀਕ ਹੈ ਬਾਈ। ਅੱਛਾ, ਹੁਣ ਬਾਈ ਕਿੰਨੇ ਨਗ ਆਪਣੇ ਫਾਰਮ ਦੇ ਵਿੱਚ?
ਹਾਂਜੀ, ਹੁਣ ਆਪਣੇ ਕੋਲ ਹੈਗੇ ਜੀ ਵੀਹ ਪੱਚੀ ਨਗ ਹੈਗੇ ਆ ਜੀ, ਸੱਤ ਅੱਠ ਤਾਂ ਬੱਕਰੇ ਹੀ ਆ ਜੀ ਮੇਰੇ ਕੋਲ, ਵਧੀਆ ਕੁਆਲਿਟੀ।
ਅੱਛਾ, ਠੀਕ ਹੈ। ਤੇ ਬਰੀਡਰ ਦਿਖਾਉਣੇ ਆ ਬਾਈ ਦੇ ਹਨਾ।
ਹਾਂਜੀ
ਬਾਈ ਦੇ ਹੱਥ 'ਚ ਆ ਕਾਲੇ ਰੰਗ ਦਾ ਬਰੀਡਰ ਆ ਬਾਈ, ਬਹੁਤ ਸੋਹਣਾ ਬੱਚਾ। ਤੇ ਬਾਈ ਇਹਦੇ ਬਾਰੇ ਦੱਸਿਓ ਥੋੜਾ, ਇਹਦੀ ਕੀ ਡਿਟੇਲ ਆ, ਦੰਦ, ਉਮਰ, ਕੱਦ ਕਿੰਨਾ ਹੋ ਗਿਆ ਇਹਦਾ?
ਬਈ ਇਹ ਛੇ ਦੰਦ ਹੈ ਜੀ, ਠੀਕ ਹੈ ਜੀ, ਚਾਲੀ ਇੰਚ ਹਾਈਟ ਹੈ ਜੀ ਇਹਦੀ, ਠੀਕ ਹੈ ਜੀ।
ਹਾਂਜੀ, ਠੀਕ ਹੈ ਬਾਈ। ਤੇ ਕਿਹੜੀ ਲਾਈਨ ਦਾ ਬਾਈ ਇਹ?
ਇਹ ਦੇ ਮਹਾਰਾਜ ਬਾਈ ਇਹਦਾ ਬਠਿੰਡੇ ਕੋਲੇ ਆ, ਉਹਦੇ ਕੋਲ ਕਾਲਾ ਬੱਕਰਾ ਸੀ ਜਿਹੜਾ, ਉਹਦਾ ਬੱਚਾ ਜੀ ਇਹ।
ਹਾਂਜੀ ਹਾਂਜੀ, ਠੀਕ ਹੈ ਬਾਈ।
ਹਾਂਜੀ
ਜਿਹੜਾ ਬਾਈ ਕੋਲੇ ਸੈਦੋ ਕੇ ਲਾਈਨ ਦਾ ਬੱਕਰਾ ਸੀ ਕਾਲੇ ਰੰਗ ਦਾ, ਦੇਵ ਕੋਲੇ ਆਪਣੇ ਚੈਨਲ ਤੇ ਵੀਡੀਓ ਤੁਸੀਂ ਦੇਖੀ ਆ, ਤੇ ਉਹਦਾ ਬੱਚਾ ਇਹ।
ਹਾਂਜੀ ਹਾਂਜੀ ਹਾਂਜੀ, ਉਹਦਾ ਬੱਚਾ ਜੀ ਇਹ।
ਠੀਕ ਹੈ ਬਾਈ, ਕਿੰਨਾ ਟਾਈਮ ਹੋ ਗਿਆ ਆਪਣੇ ਕੋਲੇ ਆਏ ਨੂੰ?
ਇਹਨੂੰ ਹੋ ਗਿਆ ਜੀ ਸਾਲ ਹੋ ਗਿਆ ਜੀ ਆਪਣੇ ਕੋਲ ਆਏ ਨੂੰ।
ਠੀਕ ਹੈ, ਇਹਦਾ ਰਿਜ਼ਲਟ ਵੀ ਆਇਆ ਆਪਣੇ ਕੋਲੇ?
ਹਾਂਜੀ, ਰਿਜ਼ਲਟ ਹੈਗਾ ਜੀ ਆਪਣੇ ਕੋਲ, ਰਿਜ਼ਲਟ ਬਹੁਤ ਸੋਹਣਾ ਰਿਜ਼ਲਟ ਆਈ ਬੱਚੇ ਦੇ।
ਕਿਵੇਂ ਦਾ ਰਿਜ਼ਲਟ ਆਇਆ ਬਾਈ? ਠੀਕ ਹੈ ਬਾਈ, ਇਹਦਾ ਦੋਸਤੋ ਰਿਜ਼ਲਟ ਵੀ ਦਿਖਾਵਾਂਗੇ।
ਹਾਂਜੀ, ਬੱਚੇ ਦੇ।
ਪਹਿਲਾਂ ਬਾਈ ਤੋਂ ਸਾਰੇ ਬਰੀਡਰਾਂ ਦੀ ਜਿਹੜੀ ਜਾਣਕਾਰੀ ਲੈ ਲੈਂਦੇ ਆਪਾਂ ਹਨਾ।
ਤੇ ਬਾਈ ਜਿਹੜਾ ਅੱਗੇ ਲੋਹੇ ਰੰਗ ਦਾ ਆ ਗਿਆ ਬਰੀਡਰ, ਇਹਦੇ ਬਾਰੇ ਵੀ ਦੱਸ ਦਿਓ ਜੀ।
ਲੋਹੇ ਰੰਗ ਦਾ ਬਾਈ ਇਹ ਇਹ ਵੀ ਮੈਂ ਲਿਆਇਆ ਸੀ ਬੱਕਰਾ ਜੀ, ਮੰਡੀ ਤੋਂ ਲਿਆਇਆ ਸੀ ਮੈਂ, ਕੋਈ ਇਹਦੀ ਮੈਨੂੰ ਉਹ ਨਹੀਂ ਪਤਾ ਵੀ ਵੀ ਅਨਨੋਨ ਬਲੱਡ ਹੈ।
ਹਾਂਜੀ, ਅਨਨੋਨ ਬਲੱਡ ਲਾਈਨ। ਠੀਕ ਹੈ ਜੀ। ਇਹਦੀ ਕੀ ਡਿਟੇਲ ਆ ਵੀਰੇ ਹੁਣ?
ਬਾਕੀ ਇਹ ਵੀ ਸਮਝ ਲਓ ਜੀ ਛੇ ਦੰਦ ਹੋ ਗਿਆ ਜੀ, ਚਾਲੀ ਇੰਚ ਹਾਈਟ ਹੀ ਇਹਦੀ ਹੈ ਜੀ,
ਹਾਂਜੀ, ਠੀਕ ਹੈ ਬਾਈ। ਬੱਕਰਾ ਬਾਈ ਬਹੁਤ ਸੋਹਣਾ ਲਮਾਨ ਦੇ ਵਿੱਚ ਆ, ਹੱਡਾਂ ਪੈਰਾਂ ਦਾ ਬਹੁਤ ਸੋਹਣਾ।
ਤੇ ਅਠਾਰਾਂ ਇੰਚ ਹੀ ਕੰਨ ਹੈ ਜੀ ਇਹਦੇ,
ਆਹ ਦੇਖੋ ਬਾਈ, ਕੰਨ ਕੁੰਨ ਬਹੁਤ ਸੋਹਣੇ ਆ ਨਾ।
ਕੰਨ ਅਠਾਰਾਂ ਇੰਚ ਹੀ ਹੈ ਜੀ ਇਹਦੇ।
ਲਓ ਜੀ। ਤੇ ਬਾਈ ਇਹਦਾ ਵੀ ਰਿਜ਼ਲਟ ਆਇਆ ਆਪਣੇ ਕੋਲੇ?
ਹਾਂਜੀ, ਰਿਜ਼ਲਟ ਇੱਕ ਆਇਆ ਜੀ, ਇੱਕ ਬੱਕਰੀ ਲੱਗੀ ਸੀ, ਇੱਕ ਬੱਚਾ ਹੀ ਦਿੱਤਾ ਸੀ ਅਜੇ ਇਹਨੇ ਰਿਜ਼ਲਟ ਦਿੱਤਾ ਜੀ।
ਹਾਂਜੀ। ਜਦੋਂ ਬਾਈ ਤੁਸੀਂ ਬੱਕਰਾ ਲੈਂਦੇ ਹੋ, ਬੱਚਾ ਜਾਂ ਵੱਡਾ ਬਰੀਡਰ ਲੈਂਦੇ ਹੋ, ਕੀ ਦੇਖ ਕੇ ਬੱਚਾ ਖਰੀਦਦੇ ਹੋ, ਕਿਵੇਂ ਚੋਣ ਕਰਦੇ ਹੋ?
ਹਾਂਜੀ, ਵੀ ਬੱਚਾ ਸੋਹਣਾ ਲੱਗਦਾ, ਮੋਟੇ ਹੱਡ ਪੈਰ ਵੀ ਨਾ ਜੀ, ਕੰਨ ਵੇਖਦੇ ਆ ਜੀ, ਨੱਕ ਵੇਖੀਦਾ ਜੀ,
ਹਾਂਜੀ, ਠੀਕ ਹੈ। ਬੱਚਾ ਬਹੁਤ ਸੋਹਣਾ ਬਾਈ ਹਨਾ।
ਤੇ ਬਾਕੀ ਪਿੰਡੇ ਦੀ ਬਰੀਕੀ ਵੇਖੀ ਦੀ ਆ ਜੀ, ਝਲਕ ਵੇਖੀ ਦੀ ਆ ਵੀ ਸੈੱਟ ਆ ਜੀ, ਤਾਂ ਲਈ ਦੀ।
ਹੂੰ, ਠੀਕ ਹੈ। ਲੋਹੇ ਰੰਗ ਦਾ ਬੱਕਰਾ ਬਾਈ, ਤੇ ਦੇਖੋ ਹਨਾ ਕੰਨ ਕੁੰਨ ਬਹੁਤ ਸੋਹਣਾ ਲੱਗੇ।
ਹਾਂਜੀ, ਲੋਹੇ ਰੰਗ ਦਾ ਜੀ, ਨਾਗਰਾ ਬੱਚਾ ਜੀ, ਨਾਂ ਨਾਗਰਾ ਜੀ ਇਹਦਾ, ਨਾਗਰਾ ਜੀ, ਨਾਗਰਾ।
ਨਾਂ ਕੀ ਰੱਖਿਆ ਦਾ? ਨਾਗਰਾਜ। ਨਾਮ ਵੀ ਬਾਈ ਘੈਂਟ ਰੱਖੀ ਬੈਠਾ ਪੂਰਾ ਹਨਾ।
ਹਾਂਜੀ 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 ਛੱਡਿਆ ਜੀ।
ਛੱਡਿਆ ਬਾਈ ਹੁਣ ਬੱਕਰੀਆਂ ਦੇ ਇਹ? ਠੀਕ ਹੈ ਜੀ। ਤੇ ਇੱਕ ਹੋਰ ਦਿਖਾਉਣੇ ਬਰੀਡਰ ਬਾਈ ਕੋਲੇ, ਸ਼ੇਰੇ ਰੰਗ ਦਾ ਬਾਈ ਹਨਾ।
ਹਾਂਜੀ, ਸ਼ੇਰਾ ਬੱਕਰਾ ਜੀ, ਸ਼ੇਰਾ, ਸ਼ੇਰਾ ਨਾਂ ਜੀ ਇਹਦਾ।
ਤਿੰਨ ਵੱਡੇ ਬਰੀਡਰ ਆ ਬਾਈ ਕੋਲੇ। ਇਹਦਾ ਨਾਂ ਕੀ ਰੱਖਿਆ? ਇਹਦਾ ਨਾਂ ਵੀ ਸ਼ੇਰਾ ਹੈਗਾ।
ਹਾਂਜੀ, ਇਹ ਆਪਣੇ ਬਾਈ ਪੰਮੇ ਵਾਲੀ ਲੈਣ ਦਾ ਜੀ, ਡਾਇਰੈਕਟ ਬੱਚਾ।
ਲਓ ਬਾਈ ਕਰੋ ਚੈੱਕ ਹਨਾ। ਅੱਛਾ ਬਾਈ, ਸੈਦੋ ਕੇ ਲਾਈਨ ਦਾ ਆ ਗਿਆ ਇਹ।
ਹਾਂਜੀ, ਡਾਇਰੈਕਟ ਬੱਚਾ ਸੈਦੋ ਕੀ ਲੈਣ ਦਾ ਜੀ। ਇਹ
ਇਹਦੇ ਬਾਰੇ ਦੱਸ ਦਿਓ ਬਾਈ, ਕਿਵੇਂ ਕਿੱਥੋਂ ਆਇਆ ਇਹ?
ਇਹ ਆਪਣੇ ਸੈਦੋ ਬੱਕਰੀ ਸੀ ਆਪਣੇ ਪਿੰਡ ਜੀ, ਉਹ ਉਹਨੇ ਬੱਕਰੀ ਆਪਣੇ ਸੈਦੋ ਵਾਲੇ ਦੇ ਪੰਮੇ ਤੋਂ ਲਈ ਸੀ ਜੀ, ਉਹਦੇ ਲਵਾ ਕੇ ਲਿਆਂਦੀ ਸੀ, ਉਹਨੇ ਬੱਚਾ ਦਿੱਤਾ ਜੀ, ਆਪਾਂ ਬੱਚਾ ਉਹ ਤੋਂ ਲਿਆ ਜੀ, ਡਾਇਰੈਕਟ ਬੱਚਾ ਉਹਦਾ ਹੀ ਹੈ, ਪੰਮੇ ਨੇ ਬਾਈ ਨੇ ਦਵਾਇਆ, ਪੰਮੇ ਬਾਈ ਨੂੰ ਫੋਟੋ ਪਾਈਆਂ ਸੀਗੀਆਂ, ਉਹਦਾ ਵੀ ਬੱਚਾ ਠੀਕ ਹੈ ਬਾਈ, ਵੱਡਾ ਗੋਡਾ।
ਅੱਛਾ ਜੀ, ਠੀਕ ਹੈ ਬਾਈ। ਅ ਅੱਛਾ ਜੀ, ਹਾਂਜੀ, ਠੀਕ ਹੈ। ਤੁਸੀਂ ਗੱਲ ਕੀਤੀ ਸੀ ਬਾਈ ਨਾਲ।
ਹਾਂਜੀ ਹਾਂਜੀ, ਗੋਡਾ ਉਹਦਾ ਬੱਚਾ।
ਤੇ ਇਹ ਬਾਈ ਬੱਕਰੀ ਆਈ ਸੀ ਮਾਣੂ ਕੇ ਗਿੱਲ ਬਾਈ ਪੰਮੇ ਤੋਂ ਕ੍ਰਾਸ ਹੋ ਕੇ ਬੱਕਰੇ ਤੋਂ ਸ਼ੇਰੇ।
ਹਾਂਜੀ ਹਾਂ ਹਾਂਜੀ, ਬੱਕਰੀ ਵੀ ਉਹਦੇ ਉਹਦੇ ਤੇ ਹੀ ਬੰਦਾ ਲੈ ਕੇ ਲੈ ਕੇ ਆਇਆ ਸੀ ਬੱਚ ਬੰਦਾ ਜੀ।
ਅੱਛਾ, ਉਹਨਾਂ ਦੇ ਘਰੋਂ ਬੱਕਰੀ ਆਈ ਸੀ। ਠੀਕ ਹੈ, ਜਿਹੜਾ ਸ਼ੇਰਾ ਬੱਕਰਾ ਉਹਦੇ ਤੋਂ ਕ੍ਰਾਸ ਹੋਈ ਸੀ।
ਹਾਂਜੀ, ਕ੍ਰਾਸ ਹੋ ਕੇ ਆਈ ਸੀ ਜੀ।
ਠੀਕ ਹੈ ਬਾਈ। ਤੇ ਬਾਈ ਬੱਚਾ ਦੇਖੋ ਹਨਾ, ਬਹੁਤ ਹੀ ਵਧੀਆ ਕੱਦ ਕਾਠ ਕਰੂਗਾ। ਬਾਕੀ ਬਾਈ ਕਹਿੰਦਾ ਵੀ ਬਾਈ ਪੰਮੇ ਨਾਲ ਗੱਲਬਾਤ ਕਰਕੇ ਅਸੀਂ ਇਹ ਬੱਚਾ ਲਿਆ ਸੀ।
ਬਾਕੀ ਖੀਰਾ ਬੱਚਾ ਜੀ ਇਹ, ਜਮਾਂ
ਲਓ ਬਾਈ ਦਿਖਾਇਓ ਬਾਈ, ਦੰਦ ਦਿਖਾ ਦਿਓ।
ਜਮਾਂ ਖੀਰਾ ਜੀ ਇਹ।
ਲਓ ਬਾਈ ਖੀਰਾ ਬੱਚਾ ਤੇ ਇਕਤਾਲੀ ਇੰਚ।
ਹਾਂਜੀ, ਇਕਤਾਲੀ ਇੰਚ ਹੈਟ ਹੈ ਜੀ ਇਹਦੀ। ਹਾਂਜੀ, ਖੀਰਾ ਜੀ।
ਠੀਕ ਹੈ ਬਾਈ।
ਹਜੇ ਇੱਕ ਬੱਕਰੀ ਲਵਾਈ ਹੈ ਜੀ ਅਜੇ, ਪਹਿਲਾ ਰਿਜ਼ਲਟ ਆਉਣਾ ਜੀ।
ਅੱਛਾ, ਇਹ ਫਿਰ ਰੱਖਿਆ ਹੋਇਆ ਬਾਈ, ਕਰੋਗੇ ਤਿਆਰ ਅੱਗੇ?
ਹਾਂਜੀ, ਰੱਖਿਆ ਜੀ। ਹਾਂਜੀ, ਪੂਰਾ ਤਿਆਰ ਕਰਾਂਗੇ
ਠੀਕ ਹੈ ਜੀ। ਬਾਈ ਬੱਕਰਿਆਂ ਦੀ ਖੁਰਾਕ ਕੀ ਰਹਿੰਦੀ ਹੈ? ਜਿਵੇਂ ਤੁਸੀਂ ਤਿੰਨ ਵੱਡੇ ਬਰੀਡਰ ਰੱਖੀ ਬੈਠੇ, ਹੋਰ ਵੀ ਬੱਕਰੇ ਬਹੁਤ ਆ ਹਨਾ, ਖੁਰਾਕ ਕੀ ਪਾਉਣੇ ਇਹਨਾਂ ਨੂੰ?
ਬਈ। ਖੁਰਾਕ ਇਹਨਾਂ ਨੂੰ ਪਾਉਣੇ ਆਪਾਂ ਛੋਲੇ, ਛੋਲਿਆਂ ਦੀ ਦਾਲ, ਕਣਕ ਤੇ ਮੱਕੀ।
ਹੂੰ, ਠੀਕ ਹੈ, ਠੀਕ ਹੈ ਬਾਈ।
ਹਾਂਜੀ,
ਬਰੀਡਰ ਇੱਕ ਹੋਰ ਬਾਈ ਤਿਆਰ ਕਰੀ ਜਾਂਦੇ ਆ, ਦੇਖੋ ਹਨਾ।
ਇੱਕ ਆ ਪਾਕਿਸਤਾਨੀ ਲੈਣ ਦਾ ਜੀ ਇਹ, ਇਹ ਬੀਟਲ 'ਚ ਨਹੀਂ ਆਉਂਦਾ ਜੀ ਇਹ।
ਅੱਛਾ ਬਾਈ, ਇਹ ਹੈਦਰਾਬਾਦੀ ਚ ਆ ਗਿਆ, ਹੈਦਰਾਬਾਦੀ ਕ੍ਰੋਸ ਚ ਆ ਬਾਈ, ਗੁਲਾਬੀ ਕੰਨਾਂ ਚ ਹਨਾ।
ਹਾਂ, ਹੈਦਰਾਬਾਦੀ ਲੈਣ 'ਚ ਆ ਜਾਂਦਾ ਜੀ, ਕੰਨ ਬਹੁਤ ਬਿੱਲਾ ਜੀ ਇਹਦਾ ਨਾਂ।
ਅੱਛਾ, ਇਹਦਾ ਨਾਮ ਬਿੱਲਾ ਰੱਖਿਆ ਬਾਈ।
ਹਾਂਜੀ
ਕਰੀ ਟੇਢਾ ਮੜਾ ਦਿਖਾਈਏ ਚੰਗੀ ਤਰ੍ਹਾਂ। ਇਹ ਵੀ ਖੀਰਾ ਹੀ ਆ ਬਾਈ।
ਹਾਂਜੀ ਹਾਂਜੀ, ਖੀਰਾ ਹੀ ਹੈ ਜੀ।
ਲਓ ਬਾਈ ਪੂਛ ਪਾਛ ਬਹੁਤ ਸੋਹਣੀ ਲੱਗੀ ਆ। ਬਾਕੀ ਕੁਆਲਟੀਆਂ ਦੇਖੋ ਹਨਾ, ਕੰਨ ਬਹੁਤ ਲੰਮਾ ਤੇ ਲਾਲ ਡੱਬੇ 'ਚ ਪੈਂਦਾ।
ਹਾਂਜੀ, ਕੰਨ ਬਹੁਤ ਲੰਮਾ ਜੀ, ਪੰਦਰਾਂ ਇੰਚੀ ਕੰਨ ਹੈ ਜੀ ਇਹਦਾ ਵੀ।
ਇਹ ਬਾਈ ਕਿੱਥੋਂ ਆਇਆ ਸੀ ਬੱਚਾ?
ਇਹ ਵੀ ਬੱਚਾ ਲਿਆਂਦਾ ਸੀ ਬਈ ਛੋਟਾ, ਮੈਂ ਪਾਲਿਆ।
ਠੀਕ ਹੈ, ਇਹ ਵੀ ਕਰੋਗੇ ਤਿਆਰ?
ਹਾਂਜੀ, ਇਹ ਵੀ ਤਿਆਰ ਕਰਾਂਗੇ, ਇਹਦਾ ਵੀ ਰਿਜ਼ਲਟ ਲਵਾਂਗੇ ਜੀ।
ਬਾਈ ਆਮ ਦੇਖਿਆ ਫਾਰਮਾਂ 'ਚ ਬੱਕਰੀਆਂ ਹੁੰਦੀਆਂ ਜ਼ਿਆਦਾ, ਬੱਕਰਾ ਅਗਲਾ ਇੱਕ ਦੋ ਹੀ ਰੱਖਦਾ, ਤੁਸੀਂ ਇੰਨੇ ਬੱਕਰੇ ਤਿਆਰ ਕਰੀ ਜਾਂਦੇ ਹੋ, ਇਹਦਾ ਕੀ ਕਾਰਨ ਆ?
ਕੋਈ ਭਾਵੇਂ ਕੰਮ। ਹਾਂਜੀ, ਬਸ ਸ਼ੌਂਕ ਆ ਜੀ ਮੈਨੂੰ ਨਾਲ, ਬੱਕਰਿਆਂ ਦਾ ਸ਼ੌਂਕ ਜ਼ਿਆਦਾ ਆ ਮੈਨੂੰ।
ਅੱਛਾ, ਬੱਕਰਿਆਂ ਦਾ ਜ਼ਿਆਦਾ ਸ਼ੌਂਕ।
ਬੱਕਰੀਆਂ ਵੀ ਆਪਣੇ ਕੋਲ ਹੈਗੀਆਂ ਬਹੁਤ, ਵੇਖਣ ਦਿਖਾਵਾਂਗੇ ਤੁਹਾਨੂੰ ਜੀ, ਦੱਸਾਂਗੇ ਤੁਹਾਨੂੰ ਬੱਕਰੀ ਬਾਰੇ।
ਠੀਕ ਹੈ ਬਾਈ। ਹਾਂਜੀ,
ਬੱਕਰੀਆਂ ਬਹੁਤ ਸੋਹਣੀਆਂ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ,
ਬਾਈ ਬੱਚੇ ਵੀ ਦਿਖਾਉਣੇ ਤੁਹਾਨੂੰ ਹਨਾ, ਬਾਈ ਕੋਲੇ ਇਹ ਬੱਕਰਿਆਂ ਦਾ ਰਿਜ਼ਲਟ ਵੀ ਆਇਆ।
ਬੱਚਿਆਂ ਦਾ ਰਿਜ਼ਲਟ ਦਿਖਾਉਣੇ ਤੁਹਾਨੂੰ। ਹਾਂਜੀ
ਤੇ ਬਾਕੀ ਕਿਸੇ ਭਰਾ ਨੇ ਕੋਈ ਲੈਣਾ ਹੈਗਾ ਮੇਲ ਬੱਚਾ ਤਾਂ ਬਾਈ ਕੋਲੇ ਸੇਲ ਵੀ ਹੈਗੇ ਨੇ ਬੱਕਰੇ ਵਧੀਆ ਤਿਆਰ ਕਰਨ ਵਾਲੇ।
ਹਾਂਜੀ, ਫਿਰ ਹਾਂਜੀ, ਆ ਆ ਜੀ ਕਾਲੇ ਦਾ ਆਪਣੇ ਦਾ ਬਾਜ ਦਾ ਉਹਦਾ ਨਾਂ।
ਆਹ ਦੇਖੋ ਬਾਈ। ਅੱਛਾ, ਕਾਲੇ ਬੱਕਰੇ ਦਾ ਇਹ ਰਿਜ਼ਲਟ ਆਇਆ।
ਹਾਂਜੀ, ਇਹ ਇਹਦਾ ਪਿਓ ਖੜਾ ਜੀ।
ਆਹ ਖੜਾ ਬਾਈ ਨਾਲ ਪਿਓ, ਤੇ ਆਹ ਦੇਖੋ ਰਿਜ਼ਲਟ ਦੇਖੋ ਹਨਾ।
ਤੇਰਾਂ ਇੰਚੀ ਕੰਨ ਹੈ ਜੀ, ਤੀਹ ਇੰਚ ਹੈਟ ਹੈ ਜੀ ਇਹਦੀ। ਚਾਰ ਮਹੀਨੇ ਦਾ ਬੱਚਾ ਜੀ ਇਹ।
ਲਓ ਬਾਈ ਦੇਖੋ ਬਾਈ ਬਰੀਡਰ ਦੇਖੋ ਕਿੱਡਾ ਵਧੀਆ ਰਿਜ਼ਲਟ ਕੱਢੀ ਜਾਂਦਾ।
ਹਾਂਜੀ
ਦੇਖੋ ਬਾਈ, ਇਹਦਾ ਨਾਂ ਵੀ ਰੱਖਤਾ ਸੁਲਤਾਨ।
ਸੁਲਤਾਨ ਨਾਂ ਜੀ ਇਹਦਾ। ਹਾਂਜੀ, ਸੁਲਤਾਨ।
ਬਾਈ ਸੇਲ ਕਰ ਦੋਗੇ ਇਹ ਬੱਚਾ?
ਨਹੀਂ, ਸੇਲ ਨਹੀਂ ਕਰਨਾ ਜੀ, ਇਹ ਨਹੀਂ ਕਰਦੇ।
ਅੱਛਾ
ਹੋਰ ਹੈਗੇ ਬੱਚੇ ਆਪਣੇ ਕੋਲੇ, ਸੇਲ ਕਰ ਦਿਆਂਗੇ।
ਠੀਕ ਹੈ ਬਾਈ, ਹੋਰ ਵੀ ਦਿਖਾ ਦੇ ਬਾਈ ਬੱਚੇ, ਕੱਢ ਲਾ ਸਾਰੇ ਬੱਚੇ।
ਹਾਂਜੀ, ਹੋਰ ਹੈਗੇ।
ਬਾਕੀ ਜਿਹੜਾ ਬਾਈ ਦਾ ਸੈਟਅਪ ਫਾਰਮ ਦਾ ਉਹ ਵੀ ਬਹੁਤ ਸੋਹਣਾ ਬਾਈ ਹਨਾ, ਪੂਰਾ ਮੇਨਟੇਨਡ ਰੱਖਿਆ ਕੰਮ, ਖੁਰਲੀਆਂ ਵਗੈਰਾ, ਨਮਕ ਦੇਖ ਲਓ ਤੁਸੀਂ ਟੰਗਿਆ ਹੋਇਆ, ਦਾਣੇ ਦੂਣੇ, ਪੂਰੀ ਸੇਵਾ ਕਰਦਾ ਬਾਈ ਬੱਕਰੀਆਂ ਦੀ। ਆਹ ਦੇਖ ਲਓ ਕਾਲੇ ਰੰਗ ਦੇ ਬੱਕਰੇ ਆ।
ਆਹ ਬੱਚੇ ਆ ਜੀ ਸਾਰੇ।
ਇਹ ਕਰ ਦਿਓਗੇ ਬਾਈ ਸੇਲ?
ਹਾਂਜੀ, ਇਹ ਸੇਲ ਕਰ ਦਿਆਂਗੇ ਜੀ।
ਲਓ ਬਈ ਆਹ ਬੱਚੇ ਜੇ ਕਿਸੇ ਨੇ ਲੈਣੇ ਆ ਤਾਂ ਬਾਈ ਹੋਰੀ ਸੇਲ ਕਰ ਦੇਣਗੇ।
ਹਾਂਜੀ, ਵੇਖੋ ਜੀ,
ਵੱਡੇ ਬੱਕਰੇ ਉਧਰ ਕੱਢ ਦਿਓ ਬਾਈ।
ਵੱਡੇ ਬਾਹਰ ਕੱਢ ਦੇ ਬਈ।
ਅੱਛਾ, ਇਹ ਨਾਗਰਾ ਇਹਦਾ ਆ ਗਿਆ ਲਾ।
ਆਹ ਨਾਗਰ ਆ ਜੀ,
ਲਓ ਬਈ ਨਾਗਰਾ ਬੱਚਾ ਲੋਹੇ ਦਾ ਆ ਗਿਆ। ਲਓ ਬਾਈ ਕੋਲੇ ਆਹ ਜਾਨਵਰ ਸੇਲ ਆ ਬਾਈ ਬੱਕਰੇ ਹਨਾ। ਬਾਈ ਇਹਦੀ ਕੀ ਡਿਟੇਲ ਆ?
ਚਾਰ ਮਹੀਨੇ ਦਾ ਬੱਚਾ ਬਈ ਇਹ ਵੀ।
ਠੀਕ ਆ, ਬਣੂਗਾ ਬਾਈ ਵਧੀਆ।
ਹਾਂਜੀ, ਬਹੁਤ ਸੋਹਣਾ ਬੱਚਾ ਬਣੂਗਾ ਜੀ।
ਇਹ ਕਾਲੇ ਦਾ ਆ ਗਿਆ।
ਹੱਡ ਪੈਰ ਵੇਖੋ। ਹਾਂਜੀ, ਕਾਲੇ ਦਾ ਹੀ ਹੈ ਜੀ।
ਲਓ ਬਾਈ ਦੇਖੋ ਹੱਡਾਂ ਗੋਡਿਆਂ ਦਾ ਬਹੁਤ ਸੋਹਣਾ ਬੱਕਰਾ ਹਨਾ।
ਵੇਖੋ ਹੱਡ ਪੈਰ। ਹਾਂਜੀ
ਤੇ ਤਿੰਨ ਬੱਚੇ ਆ ਖੜੇ ਆ ਬਾਈ ਕੋਲੇ, ਇੱਕ ਦਾ ਆ ਗਿਆ ਪੱਕਾ ਲੋਹਾ ਜਿਹਾ ਆ ਗਿਆ ਨਾਗਰਾ ਹਨਾ, ਦੋ ਕਾਲੇ ਬੱਚੇ ਹੋਰ ਨੇ।
ਹਾਂਜੀ
ਸਾਰੇ ਬਈ ਇੱਕੋ ਹੀ ਉਮਰ ਦੇ ਲੱਗਦੇ ਆ ਹਨਾ।
ਹਾਂਜੀ, ਚਾਰ ਚਾਰ ਮਹੀਨੇ ਇਕੱਠੀਆਂ ਹੀ ਬੱਕਰੀਆਂ ਸੂਈਆਂ ਸੀਗੀਆਂ ਜੀ।
ਠੀਕ ਹੈ ਬਾਈ।
ਹਾਂਜੀ, ਹੁਣ ਆਪਣੀਆਂ ਸਾਰੀਆਂ
ਤੇ ਬਾਈ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ, ਕਿਸੇ ਵੀ ਭਰਾ ਨੇ ਕੋਈ ਬੱਚਾ ਲੈਣਾ ਤਾਂ ਬਾਈ ਨਾਲ ਗੱਲਬਾਤ।
ਹੁਣ ਸਾਰੀਆਂ ਬੱਕਰੀਆਂ ਆਪਣੀਆਂ ਗੱਭਣ ਆ ਸਾਰੀਆਂ ਬੱਕਰੀਆਂ ਤੋਂ ਇਹਨਾਂ ਤੋਂ ਹੀ।
ਠੀਕ ਹੈ।
ਦੂਜੇ ਦਾ ਵੀ ਆਉਣਾ ਜੀ।
ਇਹਨਾਂ ਦੀਆਂ ਮਾਵਾਂ ਤੁਹਾਡੇ ਕੋਲ ਹੀ ਆ ਬੱਚਿਆਂ ਦੀਆਂ?
ਹਾਂਜੀ ਹਾਂਜੀ, ਕੋਲੇ ਹੈ ਜੀ।
ਲੋ ਵੀ ਭਰਾਵੋ ਕਰ ਲਿਓ ਸ਼ੌਂਕ, ਜੇ ਕਿਸੇ ਨੇ ਵੀ ਬੱਚਾ ਕੋਈ ਲੈਣਾ ਇਹਨਾਂ ਦੇ ਵਿੱਚੋਂ, ਵਧੀਆ ਵਜਨ ਵਾਲੇ ਬੱਕਰੇ ਬਣਨਗੇ ਵਧੀਆ ਹਨਾ। ਬਾਈ ਬੱਕਰੀਆਂ ਵੀ ਦਿਖਾ ਦਿਓ ਫਿਰ ਆਪਣੀ ਇਹ।
ਹਾਂਜੀ ਹਾਂਜੀ, ਦਿਖਾ ਦਿੰਦੇ।
ਤੇ ਬੱਕਰੀਆਂ ਦਿਖਾਉਣੇ ਆ ਤੁਹਾਨੂੰ ਬਾਈ ਹੋਰਾਂ ਦੀਆਂ। ਬਾਈ ਜੀ ਦੱਸੋ ਜਿਹੜੀ ਬੱਕਰੀ ਤੁਹਾਡੇ ਹੱਥ ਦੇ ਵਿੱਚ ਆ ਲੋਹੇ ਰੰਗ ਦੀ, ਕੀ ਡਿਟੇਲ ਹੈ ਇਹਦੀ ਜੀ?
ਹਟ ਜਾ ਬਈ। ਇਹ ਮੰਡੀ ਤੋਂ ਲਿਆਂਦੀ ਸੀ, ਮੁੱਲਾਂਪੁਰੋਂ ਲਿਆਂਦੀ ਸੀ ਮੈਂ।
ਅੱਛਾ ਬਾਈ, ਠੀਕ ਹੈ ਜੀ।
ਹਾਂਜੀ,
ਕਿੰਨਾ ਟਾਈਮ ਹੋ ਗਿਆ ਤੁਹਾਡੇ ਕੋਲੇ ਆਈ ਨੂੰ?
ਇਹਨੂੰ ਹੋ ਗਏ ਸਾਡੇ ਕੋਲੇ ਤਿੰਨ ਮਹੀਨੇ ਹੋ ਗਏ ਜੀ।
ਤਿੰਨ ਮਹੀਨੇ। ਗੱਭਣ ਹੀ ਆਈ ਸੀ ਪਿੱਛੋਂ?
ਹਾਂਜੀ, ਗੱਭਣ ਆ ਜੀ।
ਠੀਕ ਹੈ ਬਾਈ, ਕਿੰਨਾ ਟਾਈਮ ਰਹਿੰਦਾ ਸੂਣ ਚ ਹੁਣ?
ਇਹ ਚ ਮਹੀਨਾ ਖੰਡ ਹੀ ਰਹਿੰਦਾ ਯਾਰ।
ਲਓ ਬਾਈ ਬੱਕਰੀ ਦੇਖੋ ਪੂਰੀ ਜਾਤ ਵਾਲੀ ਆ ਹਨਾ, ਕੁਆਲਿਟੀ ਬਹੁਤ ਆ ਬੱਕਰੀ ਦੀ, ਵੱਡੇ ਫਰੇਮ ਦੀ ਆ, ਚਿੱਟੀ ਅੱਖ ਦੇ ਵਿੱਚ।
ਹਾਂਜੀ,
ਤੇ ਇਹਦੇ ਫੇਸ ਦੀ ਕੁਆਲਿਟੀ ਦੇਖੋ ਤੁਸੀਂ ਕਿੱਡੀ ਵਧੀਆ ਹਨਾ, ਵੱਡੇ ਮੂੰਹ ਦੀ ਬੱਕਰੀ ਆ ਤੇ ਪੇਟ ਪੂਟ ਦੀ ਵੀ ਬਹੁਤ ਖੁੱਲੀ ਆ। ਬੱਚੇ ਬਈ ਤੁਹਾਡੇ ਹਿਸਾਬ ਨਾਲ ਕਿੰਨੇ ਦੇਊਗੀ?
ਬੱਚੇ ਦੋ ਤਾਂ ਪੱਕੇ ਹੀ ਆ ਜੀ।
ਦੋ ਤਾਂ ਪੱਕੇ ਹੀ ਆ ਹਨਾ।
ਹਾਂਜੀ, ਤਿੰਨ ਵੀ ਦੇ ਸਕਦੀ ਹੈ ਜੀ।
ਕਿੰਨਾ ਟਾਈਮ ਪਿਆ ਹਜੇ ਸੂਣ ਚ?
ਮਹੀਨਾ ਰਹਿ ਗਿਆ ਜੀ।
ਮਹੀਨਾ ਰਹਿ ਗਿਆ।
ਹਾਂਜੀ,
ਲਓ ਬਈ ਬਹੁਤ ਹੀ ਵਧੀਆ ਬੱਕਰੀ ਆ ਹਨਾ।
ਦੁੱਧ ਸਕਾਈ ਬੈਠੀ ਹੈ ਜੀ।
ਬਈ ਇਹ ਸੇਲ ਤਾਂ ਨਹੀਂ ਕਰਦੇ ਨਾ?
ਨਹੀਂ ਨਹੀਂ, ਇਹ ਨਹੀਂ ਸੇਲ ਕਰਦੇ ਜੀ।
ਲਓ ਹੋਰ ਵੀ ਦਿਖਾ ਦਿਓ ਬੱਕਰੀਆਂ।
ਬਿੱਲ
ਪੰਦਰਾਂ ਹਜ਼ਾਰ ਰੁਪਈਆ ਨਫਾ ਮਿਲਦਾ ਸੀ।
ਅੱਛਾ ਜੀ।
ਮੁੱਲਾਪੁਰ ਮੰਡੀ ਦੇ ਮਿਲਦਾ ਜੀ ਉਹਦੇ।
ਲਓ ਬਈ, ਆਹ ਦੇਖੋ ਚਿੱਟੇ ਮੂੰਹ ਦੀ ਬੱਕਰੀ ਆ ਗਈ, ਕੰਨ ਕੁੰਨ ਬਹੁਤ ਸੋਹਣਾ ਲੱਗਿਆ। ਇਹਦੀ ਕੀ ਡਿਟੇਲ ਆ ਬਾਈ?
ਇਹ ਵੀ ਬੱਕਰੀ ਲਿਆਂਦੀ ਹੈ ਬਈ ਮੈਂ ਨਥਾਣੇ ਤੋਂ ਲਿਆਂਦੀ ਸੀ, ਦੋ ਪੱਠਾਂ ਮਗਰ ਇਹਦੇ।
ਹਾਂਜੀ, ਠੀਕ ਹੈ ਬਾਈ।
ਹਾਂਜੀ,
ਤੇ ਹੁਣ ਕਿਵੇਂ ਆ ਇਹ?
ਹੁਣ ਅਜੇ ਲੱਗੀ ਨਹੀਂ ਹੈ ਜੀ।
ਲੱਗੀ ਨਹੀਂ ਹਜੇ, ਖਾਲੀ ਆ।
ਹਾਂਜੀ ਹਾਂਜੀ, ਖਾਲੀ ਹੈ ਜੀ।
ਠੀਕ ਹੈ। ਦੁੱਧ ਦੱਧ ਨੂੰ ਕਿਵੇਂ ਆ ਬਾਈ?
ਦੁੱਧ ਨੂੰ ਬਹੁਤ ਵਧੀਆ ਜੀ।
ਬਹੁਤ ਵਧੀਆ।
ਹਾਂਜੀ, ਬੱਚੇ ਫੁੱਲ ਰੱਖ ਦੰਦਾਂ ਤੋਂ ਛੇ ਅੱਠ ਦੰਦ ਚੱਕਦੀ ਹੈ ਜੀ।
ਤੇ ਦੰਦਾਂ ਤੋਂ ਕਿਵੇਂ ਆ ਜੀ? ਅੱਠ ਦੰਦ ਚੱਕਦੀ ਆ ਹਨਾ। ਬਹੁਤ ਸੋਹਣੀ ਪੱਠ ਆ ਬਈ ਹਨਾ, ਹੱਡਾਂ ਪੈਰਾਂ ਦੀ ਖੁੱਲੀ।
ਹਾਂਜੀ
ਤੋੜ ਕੇ ਦਿਖਾ ਦਿਓ ਬਈ ਇੱਕ ਵਾਰੀ। ਲਓ ਜੀ, ਚੰਗੀ ਪੱਠ ਆ ਬਈ, ਪੂਰੀ ਚਿੱਟੇ ਮੂੰਹ ਦੀ ਆ ਹਨਾ, ਵਧੀਆ।
ਹਾਂਜੀ।
ਇਹ ਬਈ ਕਿਵੇਂ ਸੂਣ ਵਾਲੀ ਆ?
ਇਹ ਬਾਈ ਜੀ ਨਾ ਕੀ ਮੈਂ ਲਈ ਸੀ ਗੱਭਣ ਕਹਿ ਕੇ, ਨਿਕਲ ਗਈ ਮੇਰੇ ਕੋਲੇ ਆ ਕੇ ਖਾਲੀ।
ਅੱਛਾ, ਠੀਕ ਹੈ। ਇਹ ਕਿੱਥੋਂ ਲਈ ਸੀ ਬਾਈ?
ਇਹ ਵੀ ਆਪਣੇ ਨਥਾਣੇ ਤੋਂ ਲਈ ਸੀ ਜੀ।
ਠੀਕ ਹੈ।
ਹਾਂਜੀ, ਇਹ ਵੀ ਮੈਨੂੰ ਕਹਿ ਕੇ ਗੱਭਣ ਦੇਤੀ ਸੀਗੀ ਤੇ ਨਿਕਲ ਗਈ ਖਾਲੀ।
ਹੂੰ। ਜਦੋਂ ਬਾਈ ਫਿਰ ਐ ਹੁੰਦਾ ਚਾਂਸ ਮੰਨ ਲਓ ਖਾਲੀ ਨਿਕਲਦੀ ਆ, ਫਿਰ ਬੰਦਾ ਪੈਸੇ ਪੂਸੇ ਘਟਾਉਂਦਾ ਜਾਂ ਕੋਈ?
ਹੁਣ ਮੈਂ ਤੁਹਾਨੂੰ ਦੱਸੀ ਜਾਂਦਾ, ਨਹੀਂ ਘਟਾਏ ਨਹੀਂ ਪੈਸੇ ਜੀ, ਮੈਂ ਆਪਦੇ ਬੱਕਰੇ ਤੋਂ ਗੱਭਣ ਕਰਾ ਲਈ।
ਅੱਛਾ, ਹੁਣ ਗੱਭਣ ਆ ਇਹ।
ਹਾਂਜੀ, ਹੁਣ ਆਪਣੇ ਤਿੰਨ ਸਾਢੇ ਮਹੀਨੇ ਮਹੀਨੇ ਦੀ ਗੱਭਣ ਹੈ ਜੀ, ਮੇਰੇ ਆਪਦੇ ਬੱਕਰੇ ਤੋਂ ਗੱਭਣ ਹੈ ਜੀ।
ਠੀਕ ਹੈ ਬਾਈ। ਬਾਈ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਬਾਈ ਕਹਿੰਦਾ ਵੀ ਸਾਡੇ ਨਾਲ ਬਹੁਤ ਠੱਗੀਆਂ ਵੱਜੀਆਂ, ਲੋਕ ਗੱਭਣ ਕਹਿ ਕੇ ਖਾਲੀ ਬੱਕਰੀਆਂ ਦੇ ਦਿੰਦੇ ਆ।
ਹਾਂਜੀ
ਜੇ ਕੋਈ ਇਦਾਂ ਹੁੰਦਾ ਤਾਂ ਬਾਈ ਵਾਪਸ ਵੀ ਕਰਨਾ ਚਾਹੀਦਾ ਜਾਨਵਰ ਹਨਾ, ਪਰ ਬਹੁਤ ਬੰਦੇ ਕਰਾਉਂਦੇ ਨੇ ਇਸ ਤਰ੍ਹਾਂ।
ਹਾਂਜੀ।
ਤੇ ਇਹ ਕਿਹੜੇ ਬੱਕਰੇ ਤੋਂ ਲਵਾਈ ਆ ਹੁਣ ਬਾਈ?
ਇਹ ਕਾਲੇ ਤੋਂ ਲੱਗੀ ਵੀ ਹੈ ਜੀ,
ਕਾਲੇ ਤੋਂ। ਲਓ ਬਈ, ਇੱਕ ਆ ਲੋਹੀ ਡੱਬੀ ਆ ਨਾ, ਲੋਹੀ ਪੱਠ ਆ ਗਈ।
ਬਾਜ ਤੋਂ ਲੱਗੀ ਵੀ ਹੈ ਜੀ। ਹਾਂਜੀ, ਆਹ ਆ ਗਈ ਜੀ ਆਪਣੀ ਡਿਟੇਲ ਜਿਹੜੀ ਫਾਜ਼ਿਲਕੇ ਵਾਲੀ ਦਾ ਖਾਲੀ ਨਿਕਲੀ ਸੀ ਆ ਕੇ।
ਅੱਛਾ, ਇਹ ਵੀ ਤੁਹਾਨੂੰ ਗੱਭਣ ਕਹਿ ਕੇ ਦਿੱਤੀ ਸੀ।
ਇਹ ਹੁਣ ਆਪਣੇ ਕੋਲ, ਹਾਂਜੀ, ਗੱਭਣ ਕਹਿ ਕੇ ਦਿੱਤੀ ਸੀ ਤਿੰਨ ਮਹੀਨੇ ਦੀ, ਆ ਕੇ ਮੇਰੇ ਕੋਲ ਖਾਲੀ ਨਿਕਲ ਗਈ।
ਠੀਕ ਹੈ। ਹੁਣ ਫਿਰ ਬਈ?
ਇਹ ਵੀ ਹੁਣ ਮੈਂ ਦੂਜਾ ਸੂਆ ਆਪਣਾ, ਪਹਿਲਾ ਸੂਆ ਸੀ ਲਾਲ ਬੱਚਾ ਇਹਦਾ ਹੀ ਆ ਜਿਹੜਾ ਲਾਲ ਬੱਚਾ ਜਿਹੜਾ, ਹੁਣ ਦੂਜੀ ਵਾਰ ਸੂਣਾ ਆਪਣੇ ਕੋਲੇ, ਨਹੀਂ ਤੀਜੀ ਵਾਰ ਸੂ ਪੈਣਾ ਸੀ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ ਬਈ। ਹੁਣ ਕਿਹੜੇ ਬੱਕਰੇ ਤੋਂ ਲਵਾਈ ਆ ਇਹ?
ਇਹ ਹੁਣ ਨਾਗਰੇ ਤੋਂ ਲਵਾਈ ਵੀ ਹੈ ਜੀ ਆਪਣੇ।
ਠੀਕ ਹੈ ਬਈ, ਬਹੁਤ ਸੋਹਣੀ ਪੱਠ ਆ। ਪਰ ਬਈ ਪੈਸੇ ਜਦੋਂ ਆਪਾਂ ਪੂਰੇ ਲੈਨੇ ਆ ਹਨਾ, ਚੀਜ਼ ਗਾਰੰਟੀ ਨਾ ਦਿਆ ਕਰੋ।
ਹਾਂਜੀ, ਆਹ ਵੇਖੋ ਪੱਠਾਂ ਜੀ ਮੇਰੀਆਂ,
ਆਹ ਪੱਠਾਂ ਬਾਈ ਕੋਲੇ, ਡੱਬੀ ਪੱਠ ਆ ਬਈ, ਬਹੁਤ ਸੋਹਣੀ।
ਪੱਠ ਉਹਦੀ ਆ ਮਾਂ ਦੀ ਪੱਠ ਦੀ ਹੈ।
ਲਓ ਵੀ, ਇਹਦੀ ਮਾਂ ਵੀ ਹੈਗੀ ਤੁਹਾਡੇ ਕੋਲੇ ਬਾਈ?
ਹਾਂਜੀ ਹਾਂਜੀ,
ਇਹਦੀ ਮਾਂ ਲੈ ਕੇ ਆਇਓ, ਕਿਹੜੀ ਇਹਦੀ ਮਾਂ?
ਬੱਕਰੇ ਦਾ ਰਿਜ਼ਲਟ ਹੀ ਆਪਣੇ ਦਾ ਜੀ।
ਇੱਥੇ ਕਾਲੇ ਬੱਕਰੇ ਦੀ ਹੈ।
ਹਾਂਜੀ ਹਾਂਜੀ, ਕਾਲੇ ਤੋਂ ਹੀ ਵੱਧ ਲੱਗੀਆਂ ਬੱਕਰੀਆਂ ਆਪਣੀਆਂ ਜੀ।
ਲਓ ਬਈ, ਕਾਲੇ ਬੱਕਰੇ ਦਾ ਰਿਜ਼ਲਟ ਦਿਖਾਇਆ ਤੁਹਾਨੂੰ।
ਬਹੁਤ ਸੋਹਣਾ ਰਿਜ਼ਲਟ ਆ ਰਿਹਾ ਕਾਲੇ ਦਾ ਜੀ।
ਠੀਕ ਹੈ। ਤੇ ਮਾਂ ਇਹਦੀ ਨਾਰਮਲ ਹੀ ਹੈ ਬਈ, ਨਾਰਮਲ ਹਾਈਟ ਦੀ।
ਮਾਂ ਨਾਰਮਲ ਹੈ ਜੀ, ਬੱਚੇ ਤਾਂ ਆਪਦੇ ਤੇ ਜਾਂਦੀ।
ਆਹ ਦੇਖੋ ਤੁਸੀਂ, ਪੱਠ ਕਿੰਨੇ ਟਾਈਮ ਦੀ ਹੋ ਗਈ?
ਇਹ ਘੱਟੋ ਹੋਊਗੀ ਤਿੰਨ ਚਾਰ ਮਹੀਨੇ ਦੀ ਹੋਊਗੀ।
ਪੱਠ ਬਈ ਦੋ ਮਹੀਨਿਆਂ ਨੂੰ ਮਿਲਦਾ, ਮਾਂ ਨੂੰ ਘੱਟ ਜੂਗੀ ਹਨਾ।
ਹਾਂਜੀ, ਚਾਰ ਮਹੀਨੇ ਤੋਂ ਮੰਨ।
ਆਹ ਦੇਖੋ ਬਈ, ਨਾਰਮਲ ਜੀ ਬੱਕਰੀ ਦੇ ਰਿਜ਼ਲਟ ਦਿੱਤਾ, ਪੱਠ ਬਹੁਤ ਸੋਹਣੀ ਹੈ।
ਹਾਂਜੀ, ਆਹ ਨਾਰਮਲ ਬੱਕਰੀ ਹੈ ਜੀ।
ਦੇਖੋ ਚਿੱਟੀ ਅੱਖ ਦੇ ਵਿੱਚ ਹਨਾ, ਬਹੁਤ ਜ਼ਿਆਦਾ ਕੁਆਲਿਟੀ ਹੈ ਪੱਠ ਦੀ।
ਹਾਂਜੀ, ਮਾਂ ਨੂੰ ਤਾਂ ਕੱਟ ਹੀ ਜਾਣਾ। ਨਹੀਂ ਜੀ, ਨਹੀਂ ਜੀ,
ਬਈ ਇਹ ਸੇਲ ਤਾਂ ਨਹੀਂ ਕਰਦੇ? ਲਓ ਜੀ,
ਦੁੱਧ ਵੀ ਚੁੰਘਦੀ ਹੈ ਜੀ।
ਠੀਕ ਹੈ ਜੀ। ਬੱਕਰੀ ਬਣ ਗਈ ਦੁਬਾਰੇ ਕਿ ਨਹੀਂ?
ਹਾਂ, ਬਣ ਗਈ ਜੀ, ਕੱਲ ਬਣੀ ਹੈ ਜੀ।
ਬਣ ਗਈ।
ਨਾ ਕੇ ਉਹਦੇ ਉਹਦੇ ਤੇ ਫੇਰ ਲਵਾਤੀ ਜੀ।
ਲਓ ਜੀ। ਅੱਛਾ, ਹੋਰ ਵੀ ਦਿਖਾ ਦਿਓ ਬਈ ਬੱਕਰੀਆਂ ਹਨਾ।
ਜਾਂ ਆਪਣੀ ਪੱਟ ਕਾਲੀ ਦਾ ਉਹਦੇ ਨਾਗਰੇ ਦਾ ਬਾਜ ਦਾ ਰਿਜ਼ਲਟ ਵੀ ਦਿਖਾ,
ਬਾਕੀ ਆਹ ਦੇਖ ਲਓ ਬਈ, ਬਾਈ ਹੋਰਾਂ ਦੀ ਸੰਭਾਲ ਬਹੁਤ ਆ ਬੱਕਰੀਆਂ ਦੀ।
ਬਾਜ ਦਾ ਬਾਜ ਦਾ
ਤੇ ਬਾਈ ਜਿਵੇਂ ਖੁਰਾਕ ਖਰੂਕ ਬੱਕਰੀਆਂ ਨੂੰ ਕੀ ਪਾਉਣੇ ਹੁੰਦੇ ਡੇਲੀ ਹੁਣ?
ਬਈ ਨਾ ਕੀ ਫੀਡ ਚੱਲਦੀ ਇੱਕ ਤਾਂ ਆਪਣੀ,
ਅੱਛਾ,
ਤੇ ਇੱਕ ਆਪਣਾ ਨਾ ਕੀ ਬਈ ਚਾਰ ਚੱਲਦਾ ਜੀ, ਮੱਕੀ ਦਾ ਚਾਰ ਤੇ ਮੱਕੀ ਦੀ ਹਰਾ ਪਾ ਦੇਈਦਾ ਜੀ, ਤੇ ਕਣਕ ਤੇ ਛੋਲੇ ਪੈਂਦੇ ਪੈਂਦੇ ਜੀ।
ਮੱਕੀ ਦਾ ਚਾਰ ਪਾਉਣੇ। ਠੀਕ ਹੈ। ਤੇ ਜਦੋਂ ਬਾਈ ਇਸ ਕੰਮ 'ਚ ਆਏ ਸੀ ਬੱਕਰੀਆਂ ਵਾਲੇ 'ਚ, ਘਰਦਿਆਂ ਨੇ ਰਿਸ਼ਤੇਦਾਰਾਂ ਨੇ ਟੋਕਿਆ ਟਕਾਇਆ ਨਹੀਂਗਾ ਵੀ ਯਾਰ ਕਿਹੜੇ?
ਘਰ ਦੇ ਤਾਂ ਆਪਾਂ ਹੁਣ ਪਹਿਲੀ ਵਾਰ ਵੀਡੀਓ ਪਾਈ ਹੈ ਜੈਤੀ, ਹੁਣ ਪਤਾ ਲੱਗੂ ਵੀ ਘਰ ਦੇ ਰਿਸ਼ਤੇਦਾਰ ਕੀ ਕਹਿੰਦੇ ਆ ਜੀ।
ਅੱਛਾ ਅੱਛਾ,
ਅੱਗੇ ਤਾਂ ਡਰਦੇ ਨੇ ਰਿਸ਼ਤੇਦਾਰਾਂ ਤੋਂ ਪਾਈ ਨਹੀਂ, ਹੁਣ ਮੈਂ ਕਿਹਾ ਵੀ ਰਿਸ਼ਤੇਦਾਰ ਨੂੰ ਕੋਈ ਚੱਕਰ ਨਹੀਂ, ਕੋਈ ਮਰਜ਼ੀ ਚੰਗਾ ਕਹੀ ਜਾਵੇ ਕੋਈ ਮਾੜਾ ਕਹੀ ਜਾਵੇ, ਧੰਦੇ ਦਾ ਕੋਈ ਆਪਦੇ ਦਾ ਮਿਹਣਾ ਨਹੀਂ ਜੀ ਕੰਮ ਦਾ।
ਹਾਂਜੀ ਠੀਕ ਹੈ। ਐ ਨਹੀਂ ਕਿਹਾ ਕਿਸੇ ਨੇ ਵੀ ਯਾਰ ਐਡੀ ਤਗੜੀ ਕੋਠੀ ਪਈ ਆ, ਜ਼ਮੀਨ ਜਾਇਦਾਦ ਦਾ ਕੀ ਲੈਣਾ ਮੀਂਗਣਾ ਮਿੱਧ ਕੇ?
ਨਹੀਂ ਨਹੀਂ ਕਿਸੇ ਨੇ ਨਹੀਂ ਕਿਹਾ ਜੀ ਹਜੇ ਤੱਕ ਤਾਂ ਕਿਹਾ ਨਹੀਂ।
ਠੀਕ ਬਾਈ, ਸ਼ੌਂਕ ਦੀ।
ਬਾਕੀ ਹੁਣ ਵੀਡੀਓ ਪਊ ਨਾ ਪਈ, ਆਪਾਂ ਆਪਾਂ ਵੀ ਵੀਡੀਓ ਪਾਈ ਨਹੀਂ ਅੱਗੇ YouTube ਤੇ ਕਿਤੇ ਲੈਬ ਹੋਏ ਨਹੀਂ ਜੀ।
ਅੱਛਾ ਠੀਕ ਹੈ ਬਾਈ,
ਆ ਤੁਹਾਡੇ ਦੇ ਪਹਿਲੇ ਚੈਨਲ ਤੁਹਾਡਾ ਤੇ ਲੈਬ ਹੋਏ ਆ, ਨਹੀਂ ਬੱਕਰੀਆਂ ਵਾਲੇ ਤੇ ਹੋਏ ਨਹੀਂ ਸੀ ਆਪਾਂ।
ਠੀਕ ਹੈ ਬਾਈ। ਜ਼ਿਆਦੇ ਆਪਣਾ ਮੱਝਾਂ ਦਾ ਵੀ ਕੰਮ ਆ ਹਨਾ?
ਮੱਝਾਂ ਦਾ ਵੀ ਕੰਮ ਆਪਣਾ ਗੁਰਪ੍ਰੀਤ ਦੇ ਨਾਂ ਤੇ ਪੇਜ ਚੱਲਦਾ, ਗੁਰਪ੍ਰੀਤ ਸਿੰਘ ਬਰਾੜ ਦੇ।
ਠੀਕ ਹੈ।
ਹਾਂਜੀ, ਮੱਝਾਂ ਆਪਣੀਆਂ ਨਾਮੀ ਹੈ, ਨਾਮੀ ਮੱਝਾਂ।
ਮੱਝਾਂ ਬਾਈ ਹੋਰਾਂ ਕੋਲੇ ਬਹੁਤ ਬਾਈ ਨਾਮੀ ਮੱਝਾਂ।
ਹਾਂਜੀ,
ਹੂੰ, ਇਹ ਪੱਠ ਬਾਰੇ ਦੱਸਿਓ ਬਾਈ।
ਇਹ ਦੋ ਦੰਦ ਹੈ ਜੀ ਪੱਠ,
ਠੀਕ। ਲਓ ਬਾਈ, ਬਹੁਤ ਸੋਹਣੀ ਪੱਠ ਆ, ਦੋ ਦੰਦ, ਜੈਡ ਬਲੈਕ।
ਜੈਡ ਬਲੈਕ। ਹਾਂਜੀ, ਨਹੀਂ ਜੀ ਖਾਲੀ ਹੈ ਜੀ, ਉਹੀ ਰੱਜੀਆਂ ਹੀ ਅੱਧ।
ਲਵਾਈ ਆ ਬਾਈ ਇਹ? ਖਾਲੀ ਆ ਜੀ। ਠੀਕ ਠੀਕ ਹੈ ਬਾਈ।
ਹਾਂਜੀ,
ਸੇਵਾ ਬਾਈ ਦੀ ਚੰਗੀ ਆ ਜਿੰਨੀਆਂ ਬੱਕ।
ਆਹ ਦੇਖੋ ਜੀ, ਆਹ ਆ ਗਿਆ ਜੀ ਬਾਜ ਦਾ ਕਾਲੇ ਦਾ ਰਿਜ਼ਲਟ ਹੋਰ ਆ ਗਿਆ, ਵੇਖੋ
ਅੱਛਾ, ਇਹ ਬੱਚਾ ਕਿਵੇਂ ਆ?
ਪੱਠ ਹੈ ਜੀ।
ਪਾਠੀ ਆ ਬਾਈ ਇਹ?
ਹਾਂਜੀ, ਕਾਲੀ ਪੱਠ।
ਇਹ ਵੀ ਰੱਖੀ ਹੋਈ ਆ ਕਿ ਕਰ ਦੋਗੇ?
ਹਾਂਜੀ, ਇਹ ਰੱਖੀ ਵੀ ਹੈ ਜੀ, ਹੋਰ ਪੱਠਾਂ ਹੈਗੀਆਂ ਸੇਲ ਕਰ ਦਿਆਂਗੇ ਜੀ।
ਲਓ ਬਾਈ, ਜਿਹੜੀਆਂ ਸੇਲ ਵਾਲੀਆਂ ਉਹ ਵੀ ਦਿਖਾ ਦਿਓ ਬਾਈ।
ਹਾਂਜੀ
ਬਾਈ ਕੋਲੇ ਜਿਹੜਾ ਕਾਲਾ ਬਰੀਡਰ ਆ ਨਾ ਬਾਈ ਦੇਵ ਵਾਲੇ ਬੱਕਰੇ ਦਾ।
ਹਾਂਜੀ, ਇਹ ਇਹਦੀ ਬਹੁਤ ਚੰਗੀ ਆਹ ਸੇਲ ਆਈ ਆਪਣੀ, ਇਹ ਵੀ ਇਹ ਵੀ ਪੱਠ ਉਹਦੀ ਹੈ।
ਅੱਛਾ, ਆਹ ਪੱਠ ਸੀ।
ਜੇ ਕੋਈ ਚਵਨ ਮਨ ਹੋਊਗਾ ਦੇ ਦਿਆਂਗੇ, ਨਹੀਂ ਤਾਂ ਨਹੀਂ ਕੋਈ ਚੱਕਰ।
ਇਹਦੀ ਮਾਂ ਵੀ ਹੈਗੀ ਆਪਣੇ ਕੋਲੇ?
ਹਾਂਜੀ ਹਾਂਜੀ, ਮਾਂ ਵੀ ਹੈ, ਮਾਂ ਖੜੀ ਹੈ ਜੀ,
ਇਹਦੀ ਮਾਂ ਦਿਖਾਇਓ ਬਾਈ ਕਿਹੜੀ ਆ। ਲਓ ਬਾਈ, ਆਹ ਦੇਖੋ ਬਾਈ, ਆਹ ਸ਼ੇਰੀ ਬੱਕਰੀ ਹੈ ਇਹਦੀ ਮਾਂ ਹਨਾ।
ਸ਼ੇਰੀ ਬੱਕਰੀ ਨੇ ਕਾਲੀ ਦਿੱਤੀ ਹੈ ਜੀ।
ਕਾਲੀ ਪੱਠ ਆ, ਬਹੁਤ ਸੋਹਣੀ ਕੰਨਾਂ ਕੁੰਨਾਂ ਦੀ, ਆਪਦੀ ਮਾਂ ਨਾਲੋਂ ਚੰਗੀ ਆ।
ਹਾਂਜੀ ਹਾਂਜੀ, ਮਾਂ ਨਾ।
ਲਓ ਬਾਈ ਦੇਖੋ ਹਨਾ। ਲਓ ਜੀ ਬਾਈ, ਇੱਕ ਵਾਰੀ ਨੰਬਰ ਆਪਦਾ ਜ਼ਰੂਰ ਦੱਸ ਦਿਓ ਦੁਬਾਰੇ ਜੀ।
ਮੇਰਾ ਨੰਬਰ ਹੈ ਸਤਾਨਵੇਂ ਅੱਠ ਸੌ ਪੰਦਰਾਂ ਜ਼ੀਰੋ ਨੌ ਹਜ਼ਾਰ ਨੌ
ਹੂੰ ਸਤਾਨਵੇਂ ਅੱਠ ਸੌ ਪੰਦਰਾਂ ਜ਼ੀਰੋ ਨੌ ਹਜ਼ਾਰ ਨੌ।
ਨੌ। ਹਾਂਜੀ,
ਠੀਕ ਹੈ। ਤੇ ਆਪਣਾ ਪਿੰਡ ਦੱਸ ਦਿਓ ਕਿਹੜੇ ਰੋਡ ਤੇ ਰਹਿ ਗਿਆ, ਲੋਕੇਸ਼ਨ ਕੀ ਹੈਗੀ ਹੈ?
ਪਿੰਡ ਆਪਣਾ ਹੈਗਾ ਜੀ ਮਾਨੂਕੇ ਗਿੱਲ ਜੀ, ਸਮਾਰ ਰੋਡ ਤੇ ਜੀ ਪਿੰਡ ਆਪਣਾ, ਵਾਟਰ ਬਾਕਸ ਨੇੜੇ ਹੈ, ਪਾਣੀ ਦੀ ਟੈਂਕੀ।
ਠੀਕ ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ
ਜੇ ਕਿਸੇ ਭਰਾ ਨੇ ਕੋਈ ਜਾਨਵਰ ਲੈਣਾ ਬਾਈ, ਬਾਈ ਦਾ ਨੰਬਰ ਦਿੱਤਾ ਹੋਇਆ, ਫੋਨ ਕਰਕੇ ਆ ਜਾਓ ਹਨਾ।
ਹਾਂਜੀ,
ਪੱਠਾ ਕੋਈ ਬੱਕਰਾ ਲੈਣਾ ਬਾਈ ਸੇਲ ਕਰ ਦੇਣਗੇ। ਬੱਕਰੀਆਂ ਬਾਈ ਕੋਲੇ ਚੰਗੀਆਂ ਹੈਗੀਆਂ, ਹੁਣ ਹੌਲੀ ਹੌਲੀ ਕੰਮ ਸੁਧਾਰੀ ਜਾਂਦੇ ਆ ਵਧੀਆ। ਆਉਣ ਵਾਲੇ ਟਾਈਮ ਦੇ ਵਿੱਚ ਬਰੀਡ ਵਧੀਆ ਇਹਨਾਂ ਕੋਲੇ ਤਿਆਰ ਹੋਊਗੀ, ਕਿਉਂਕਿ ਬਰੀਡਰ ਸਾਰੇ ਇਹ ਚੰਗੇ ਰੱਖੀ ਬੈਠੇ ਨੇ।
ਬਰੀਡ ਤੇ ਕੰਮ ਕਰੀ ਜਾਂਦੇ ਆ। ਹਾਂਜੀ, ਵਧੀਆ ਜੀ। ਹਾਂਜੀ,
ਠੀਕ ਆ ਬਾਈ, ਧੰਨਵਾਦ ਜੀ ਬਹੁਤ ਬਹੁਤ।
ਠੀਕ ਆ ਬਾਈ, ਓਕੇ, ਸਤਿ ਸ੍ਰੀ ਅਕਾਲ ਜੀ।